ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਜੀ। ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਸ਼ਹਿਰ ਪੱਟੀ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਵੀ ਪੱਟੀ। ਇਹ ਘਰ ਦੇ ਪਹਿਲੇ ਵੀਡੀਓ ਬਣਾਈਆਂ ਨੇ ਆਪਾਂ, ਚਲੋ ਵਪਾਰ ਨਹੀਂ ਕਰਦੇ ਕਿਉਂਕਿ ਪਸ਼ੂ ਬਾਈਆਂ ਕੋਲ ਬਹੁਤ ਹੁੰਦੇ ਆ, ਜਿਹਦੇ ਸੇਲ ਕਰਨੇ ਪੈ ਜਾਂਦੇ ਜੀ। ਤੇ ਅੱਜ ਵੀ ਦੋ ਝੋਟੀਆਂ ਸੇਲ ਆ, ਤੇ ਆ ਹੁਣ ਬਾਈ ਜੀ ਨੇ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਵੱਲੋਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ। ਚਲੋ ਹੁਣ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਸਾਲ 'ਚ ਇੱਕ ਦੋ ਪਸ਼ੂ ਹੋ ਹੀ ਜਾਂਦੇ ਆ।
ਉਹ ਇੱਕ ਅੱਧਾ ਫਿਰ ਤਿਆਰ ਕਰ ਲਈਦਾ ਜੀ ਇਸ ਤਰ੍ਹਾਂ ਹੀ, ਇੱਕ ਅੱਧਾ ਹੀ ਬੜਾ ਹੁੰਦਾ ਤਿਆਰ ਕਰਕੇ, ਖਰਚਾ ਨਿਕਲ ਜਾਂਦਾ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ, ਖਰਚਾ ਨਿਕਲ ਜਾਂਦੇ। ਤੇ ਅੱਜ ਮੈਂ ਦੋ ਆ ਜੀ,
ਅੱਜ ਦੋ ਆ, ਆਪ ਵੀ ਛੱਡੀ ਜਾਂਦੇ ਆ ਕੰਮ ਹੁਣ ਕੇ।
ਬਸ ਛੱਡੇਗਾ ਪਿੱਛੇ ਰਹਿ ਗਈ, ਬਸ ਇੱਕ ਅੱਧੇ ਰਹਿ ਗਏ ਬਸ।
ਆ ਬਸ ਬਸ।
ਚਲੋ ਦੱਸੋ ਜੀ ਫਿਰ ਇਹਦੇ ਬਾਰੇ।
ਆਹ ਦੂਜੇ ਸੂਏ ਝੋਟੀ ਸੂਣ ਵਾਲੀ ਆ, ਬਸ ਤਿਆਰ ਆ, ਦੋ ਦਿਨ ਲੈ ਜਾਈ, ਤਿੰਨ ਦਿਨ ਲੈ ਜਾਈ, ਇਹ ਤਿਆਰ ਆ।
ਬਸ ਤਿਆਰ ਹੀ ਹੈ ਨਾ ਜੀ? ਠੀਕ ਆ। ਤੇ ਕਿੰਨੇ ਦੁੱਧ ਕੀਤਾ ਸੀ ਪਹਿਲੇ ਸੂਏ ਫਿਰ?
ਤੇ ਇਹ ਪਹਿਲੇ ਸੂਏ ਦਸ ਬਾਰਾਂ ਕਿਲੋ ਸੀਗਾ, ਬਾਰਾਂ ਕਿਲੋ।
ਨਹੀਂ ਬਾਰਾਂ ਕਿਲੋ। ਤੇ ਬਾਈ ਜੀ ਖੋਲੋ।
ਉਦੋਂ ਲੱਸੀ ਲੁੱਸੀ ਸੀ, ਲੱਸੀ ਲੁੱਸੀ ਬੜੀ ਉਦੋਂ, ਹੁਣ ਬਣੀ ਆ।
ਹਾਂਜੀ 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 ਹਾਂ, ਹੁਣ ਸੋਹਣੀ ਝੋਟੀ ਬਣ ਗਈ ਆ।
ਤੇ ਸਿੰਘ ਸੁੰਗ ਬਹੁਤ ਸੋਹਣਾ ਆਦਾ ਜੀ, ਸ਼ਕੀਨ ਤੁਹਾਨੂੰ ਤਾਂ ਗੱਲ ਹੀ ਨਹੀਂ ਨਾ ਕਹਿ ਸਕਦੇ ਆਪਾਂ।
ਠੀਕ ਆ। ਹਾਂ ਹਾਂਜੀ ਹਾਂਜੀ, ਵੱਡੀ ਝੋਟੀ ਪੂਰੀ ਜੀ।
ਨਹੀਂ ਕੱਦ ਕਾਠ ਬੜਾ ਜੀ, ਬੂਥੀ ਬੜੀ ਲੰਬੀ।
ਹੂੰ ਆ ਜਾਓ ਆ ਜਾਓ।
ਗਾਉਂ ਉਤਰੇ ਫੜ ਲੈਣੀ ਸਭ ਭੁੰਡੀ ਲਾ ਕੇ ਥੱਲੋਂ।
ਇਹਦੋਂ ਵੀ ਬੜੀਆਂ ਗਿੱਝੀਆਂ ਇੱਥੇ, ਸਿਆਣੀਆਂ ਬੜੀਆਂ। ਲਿਆ ਲਿਓ,
ਲੈ ਫੜ ਲਿਆ।
ਲਓ ਵੇਖੋ ਜੀ ਕਦੋਂ।
ਸਿੰਘ ਵੇਖੋ ਯਾਰ,
ਹਾਂ ਨਿੱਕਾ ਸਿੰਘ ਆ ਬਿਲਕੁਲ ਨਾ, ਬਿਲਕੁਲ ਛੋਟਾ।
ਬਿਲਕੁਲ ਨਿੱਕਾ
ਬਸ ਠੀਕ ਆ। ਆ ਜਾਓ ਆ ਜਾਓ ਆ ਜਾਓ, ਬਸ ਲੈ ਚਲੋ।
ਸਿੰਘ ਸੁੰਗ ਵਿਖਾ ਦੇ ਸਵਾਰ ਕੇ ਬੂਥੀ ਵਿਖਾਓ ਇਹਦੀ, ਮੂੰਹ ਫੜ ਕੇ ਵਿਖਾ, ਛੇ ਦੰਦ ਜੇ, ਮੂੰਹ ਫੜ ਕੇ ਵਿਖਾ, ਮੂੰਹ ਖੋਲ ਜਾ,
ਨਹੀਂ, ਮੂੰਹ ਦਿਖਾ ਲਓ ਫਿਰ। ਇਹ ਬੂਥੀ ਛੇ ਦਾ ਨਹੀਂ, ਖੋਲੋ ਮੂੰਹ ਖੋਲੋ, ਸਹੀ ਖੋਲੋ ਸਹੀ।
ਸਹੀ ਖੋਲ, ਫੜ ਫੜੀ
ਬਾਈ ਜੀ ਤੁਸੀਂ ਫੜੋ। ਆ ਹੁਣ ਇੱਥੋਂ
ਹਲੋ, ਛੇ ਦੰਦ।
ਠੀਕ ਆ। ਹਾਂਜੀ ਬੋਲੋ।
ਦੋ ਦਾ ਇਕੱਠਾ ਕਿ ਇੱਕ ਤਾਂ ਦੂਜੀ ਵੀ ਵੇਖ ਲਈ।
ਨਹੀਂ ਇਕੱਲੀ ਇਕੱਲੀ ਦਾ
ਇਹਦਾ ਇੱਕ ਪੱਚੀ ਲੈਣਾ ਜੀ ਆਪਾਂ,
ਇੱਕ ਲੱਖ ਪੱਚੀ ਹਜ਼ਾਰ ਹੋ ਜੂਗਾ ਮੁੱਖ ਮਾਨ ਦਾ।
ਲੱਖ ਪੱਚੀ। ਉਹ ਚਲੋ ਜੀ, ਉਹ ਤਾਂ ਫਿਰ ਚੱਲਦਾ ਹੀ ਹੁੰਦਾ ਜੱਟਾਂ ਦਾ ਜੀ।
ਚਲੋ ਆ ਆ ਜਾਓ ਆ ਜਾਓ ਆ ਜਾਓ ਆ ਜਾਓ। ਤੇ ਆਹ ਜੀ
ਤੇ ਦੂਜੀ ਵੀ ਲੈ ਆ, ਇਹ ਵੀ ਝੋਟੀ ਪਹਿਲੇ ਸੂਏ ਦੇ।
ਇਹ ਪਹਿਲਾ ਸੂਆ ਨਾ ਜੀ?
ਹਾਂਜੀ, ਇਹ ਤੋਂ ਛੇਵਾਂ ਮਹੀਨਾ ਸ਼ੁਰੂ ਹੋ ਗਿਆ ਜੀ,
ਠੀਕ ਆ। ਛੇਵਾਂ ਮਹੀਨਾ ਸ਼ੁਰੂ ਹੋਇਆ ਨਾ ਜੀ?
ਸ਼ੁਰੂ ਹੋਇਆ ਜੀ, ਮਤਲਬ ਇਹ ਦਸ ਵੀਹ ਤਰੀਕ ਨੂੰ ਹੋਈ ਆ, ਬਾਈ ਤੇਈ ਹੋਈ ਆ, ਮਤਲਬ ਛੇਵਾਂ ਸ਼ੁਰੂ ਹੋਇਆ ਉੱਤੇ ਆ ਦੋ ਤਿੰਨ ਦਿਨ।
ਠੀਕ ਆ ਠੀਕ ਆ। ਹਾਂ ਹਾਂਜੀ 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 ਠੀਕ ਆ। ਇਹ ਆਪਣੇ ਘਰ ਦੀ ਇਹਨਾਂ ਦੀ ਮਾਂ ਬੜੀ ਚੰਗੀ ਸੀ ਨਾ ਜੀ, ਉਹੀ ਨਾ?
ਹਾਂ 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 ਹਾਂ, ਬੜੀ ਵਧੀਆ ਸੀ, ਪੂਰੀ ਵੇਸੀ ਜਮਾ।
ਠੀਕ ਆ। ਨੀਲੀ ਨੀਲੀ ਸੀ ਨਾ ਮਾਂ ਦੀ?
ਨਹੀਂ, ਮਾਂ ਇਹਦੀ ਮੋਹਰਾ ਦੀ ਸੀ।
ਅੱਛਾ ਮੋਹਰਾ ਸੀ।
ਹਾਂ, ਯਾਰ ਪੂਛ ਥੋੜੀ ਜਿਹੀ ਪੈਰ ਥੱਲੇ ਆ ਕੇ ਕੱਟੀ ਗਈ ਹੈ ਜੀ। ਥੱਲੇ ਵੇਖੋ ਤੁਸੀਂ ਉਦੋਂ ਮਤਲਬ ਥਣ ਥੁਣ ਥਣ ਥੁਣ ਬਹੁਤ ਸੋਹਣਾ ਲੱਗਾ, ਕਰਮਾ ਕਿੱਦਾਂ ਹੋਣ ਲੱਗਾ।
ਹਾਂ ਟੁੱਟ ਟੁੱਟ ਗਈ ਹੈ। ਨਹੀਂ ਥੱਲੇ ਹਜੇ ਹਜੇ ਬੜੀ ਬਣੀ ਪਈ ਆ। ਹਾਂ ਬਿਲਕੁਲ ਜੀ। ਆ ਜਾਓ ਬਾਜੀ ਆ ਜਾਓ।
ਹੋਰ
ਖੋਲੋ ਖੋਲੋ ਖੋਲੋ। ਬਸ ਦੋ ਹੀ ਰਹਿ ਗਏ, ਬਸ ਇੱਕ ਰਹਿ ਗਈ ਮੱਝ ਘਰਾਂ ਤੋਂ।
ਆਹ ਆਹ ਦਾ ਕੱਟਾ ਆਪਾਂ ਮੰਤਰੀ ਸਾਹਿਬ ਤੋਂ ਲਿਆ ਸੀਗਾ, ਚੰਗੀ ਮੱਝ ਦਾ ਆਇਆ ਸੀ ਉਦੋਂ, ਮੁਲਾਜ਼ਮ ਆਹ ਭੁੱਲਰ ਤੋਂ ਲਿਆ ਸੀ, ਉਹਨੂੰ ਦਿੱਤਾ ਸੀ ਆਪਾਂ ਨਿੱਕਾ ਜਿਹਾ।
ਆ ਲਾਲ ਸਿੰਘ ਭੁੱਲਰ ਹੋਣੇ ਆ, ਉੱਥੋਂ ਆਏ ਸੀ ਉਹ ਲక్ష్ਮੀ ਦੇ ਮੱਝ ਆਈ।
ਬੜੇ ਵਧੀਆ ਇਹਦੇ ਆਹੋ ਕਹਿੰਦੇ ਸੀ ਪਵਿੱਤਰ ਕੋ ਆਇਆ ਤੇ ਟੈਸਟੀਕਲ ਬੜੇ ਵਧੀਆ ਇਹਦੇ।
ਹੂੰ ਠੀਕ ਹੈ, ਪਰ ਤਿਆਰੀ ਹੈ ਜੀ ਨਾ।
ਹੂੰ।
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ। ਠੀਕ ਹੈ, ਆ ਲਿਓ, ਬਸ ਠੀਕ ਹੈ, ਚਲੋ।
ਦੇਖੋ ਜੀ, ਇਹਦਾ ਸਿੰਘ ਸੁੰਗ ਵੇਖੋ, ਇਹਦਾ ਕੱਦ ਕਾਠ ਵੇਖੋ, ਇਹ ਦੋ ਦੰਦ ਆ ਇਹ।
ਹਾਂ, ਨਹੀਂ, ਪੂਰੀ ਪੂਰੀ ਪਲੀ ਪਈ ਹੈ ਜੀ।
ਇਹ ਦੋ ਦੰਦ ਜੇ।
ਹੂੰ
ਇਹਦਾ ਥੱਲੇ ਵੇਖੋ, ਹਾਲੇ ਮੇਰਾ ਛੇਵਾਂ ਮਹੀਨਾ ਸ਼ੁਰੂ ਹੋਇਆ ਅਜੇ ਥੱਲੇ।
ਬਿਲਕੁਲ ਜੀ।
ਅਜੇ ਪੰਜ ਹੀ ਪੂਰੇ ਲੰਘੇ ਤੇ ਛੇਵਾਂ।
ਆ ਜਾਓ ਜੀ, ਆ ਜਾਓ, ਆ ਜਾਓ।
ਇਹਦੇ ਵੀ ਦੰਦ ਤੁਹਾਨੂੰ ਵਿਖਾ ਦਿੰਦੇ ਆ। ਆਹ ਵੇਖੋ ਜੀ, ਦੋ ਦੰਦ।
ਨਹੀਂ ਜੀ ਨਹੀਂ, ਛੇ ਹੀ ਹੋਈ ਪਈ ਆ।
ਹਾਂ, ਛੇ ਕਿੱਥੋਂ ਹੋ ਗਈ ਜੀ?
ਹੋ ਗਈ, ਵੇਖੋ ਛੇ ਨਹੀਂ, ਛੇ ਹੋ ਗਈ।
ਨਹੀਂ, ਛੇ ਅਜੇ ਉਮਰ ਹੀ ਇਹਦੀ
ਨਹੀਂ, ਫਿਰ ਤੁਹਾਨੂੰ ਭੁਲੇਖਾ ਪੈ ਗਿਆ ਨਾ। ਛੇ ਲੈ ਚਲੋ, ਛੇ ਹੀ ਹੋਈ ਪਈ ਬਈ। ਕਿ ਨਹੀਂ ਪਤਾ ਲੱਗਦਾ ਜੀ ਕਈ ਵਾਰੀ। ਚਲੋ ਤੇ ਬਾਈ ਫਿਰ ਇਹਦੀ ਕੀਮਤ ਆ
ਇਹਦੀ ਕੀਮਤ ਇੱਕ ਲੱਖ ਰੁਪਈਆ।
ਇੱਕ ਲੱਖ ਰੁਪਈਆ। ਇਹ ਵੀ ਹੋ ਜੂ ਮੌਕੇ ਮਾ। ਬਸ ਦੋ ਹੀ ਪਸ਼ੂ ਆ ਜੀ।
ਉਹ ਤਾਂ ਦੋ ਹੀ ਪਸ਼ੂ ਇਹ ਇਕੱਠੇ ਕਤੂਰ ਨਾਲ ਜਾਣੇ ਕਿ ਸੌਖਾ ਹੁੰਦਾ ਹੈ।
ਦੇਖੋ ਦੋ ਪਸ਼ੂ ਬਾਈਆਂ ਕੋਲ ਜੀ। ਹਾਂ ਹਾਂਜੀ ਹਾਂ, ਆ ਜਾਓ। ਚਲੋ ਨੰਬਰ ਬੋਲੋ ਜੀ ਫਿਰ ਆਪਣਾ
ਨੰਬਰ ਸਤਾਨਵੇਂ ਅੱਠ ਸੌ ਚਾਰ ਤੇਤੀ ਛੇ ਤੇਤੀ, ਸਤਾਨਵੇਂ ਅੱਠ ਸੌ ਚਾਰ ਤੇਤੀ ਛੇ ਤੇਤੀ, ਸ਼ਹਿਰ ਪੱਟੀ, ਜ਼ਿਲ੍ਹਾ।
ਇੱਕ ਵਾਰ ਫਿਰ ਬੋਲੋ। ਸ਼ਹਿਰ ਪੱਟੀ, ਜ਼ਿਲ੍ਹਾ ਤਰਨਤਾਰਨ। ਸਤਿ ਸ਼੍ਰੀ ਅਕਾਲ।